ਮੈਂ ਤੁਹਾਡਾ ਛੋਟਾ ਵੀਰ ਹੀਰਾ ਸਿੰਘ ਤਲਵੰਡੀ, ਆਪਦੇ ਹਰਮਨ ਪਿਆਰੇ ਚੈਨਲ ਵਤਨ ਦੀ ਮਿੱਟੀ ਤੇ ਖਬਰ ਵੀ ਤੇ ਅਸਰ ਵੀ। ਅੱਜ ਇਸ ਵੇਲੇ ਮੌਜੂਦ ਆ ਜੀ ਆਪਾਂ ਪਿੰਡ ਪੰਜ ਗਰਾਈਆਂ, ਜ਼ਿਲ੍ਹਾ ਗੁਰਦਾਸਪੁਰ। ਅੱਜ ਮੈਨੂੰ ਬੜੀ ਖੁਸ਼ੀ ਮਹਿਸੂਸ ਹੋ ਰਹੀ ਆ ਕਿ ਜਿਵੇਂ ਸਾਡੇ ਮਾਣਯੋਗ ਐਮਡੀ ਸਾਹਿਬ ਜਸਵਿੰਦਰ ਸਿੰਘ ਸੰਧੂ ਦੀਆਂ ਹਦਾਇਤਾਂ ਕਿ ਜਿਹੜਾ ਬੰਦਾ ਵਧੀਆ ਕੰਮ ਕਰਦਾ, ਉਹਦਾ ਮਾਣ ਸਨਮਾਨ ਸਾਨੂੰ ਕਰਨਾ ਚਾਹੀਦਾ ਔਰ ਉਹ ਉਹਦਾ ਬੁਨਿਆਦੀ ਹੱਕ ਆ, ਉਹਦੀ ਬੁਨਿਆਦੀ ਲੋੜ ਵੀ ਆ। ਤੇ ਬੜੇ ਹੀ ਸਾਡੇ ਨਾਲ ਸੀਨੀਅਰ ਪੱਤਰਕਾਰ ਖੜ੍ਹੇ ਨੇ ਔਰ ਬਹੁਤ ਵਧੀਆ ਮੱਲਾਂ ਮਾਰੀਆਂ ਆਪਣੀ ਫੀਲਡ ਦੇ ਵਿੱਚ, ਔਰ ਸਭ ਤੋਂ ਵੱਡੀ ਗੱਲ ਕਿ ਬੜੀ ਸਾਫ਼ ਸੁਥਰੀ ਪੱਤਰਕਾਰੀ ਕੀਤੀ। ਅੱਜ ਦੀ ਪੱਤਰਕਾਰੀ ਵਾਂਗੂ ਉਹ ਪੱਤਰਕਾਰੀ ਇਹਨਾਂ ਦੇ ਵਿੱਚ ਨਹੀਂ ਗੀ। ਤੇ ਅੱਜ ਜਦੋਂ ਸਨਮਾਨਿਤ ਕਰਨ ਜਾ ਰਹੇ ਹਾਂ ਆਪਣੇ ਚੈਨਲ ਦੇ ਵੱਲੋਂ, ਤੇ ਬੜੀ ਖੁਸ਼ੀ ਮਹਿਸੂਸ ਹੋ ਰਹੀ ਹੈ। ਸਰ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ, ਤੁਸੀਂ ਸਮਾਂ ਦਿੱਤਾ ਸਾਨੂੰ।
ਧੰਨਵਾਦ।
ਬਾਕੀ ਸਾਨੂੰ ਇਹਨਾਂ ਤੇ ਮਾਣ ਹੈ। ਤੇ ਸਭ ਤੋਂ ਪਹਿਲਾਂ ਤਾਂ ਭਾਜੀ ਤੁਹਾਡਾ ਸਵਾਗਤ ਹੈ ਜੀ ਬਹੁਤ ਬਹੁਤ ਸਾਡੇ ਚੈਨਲ ਤੇ। ਤੇ ਸਰ, ਤੁਸੀਂ ਜਿਹੜੀ ਬਣਾ ਰਹੇ ਹੋ ਆਪਣਾ ਯੂਨੀਅਨ ਕਹਿ ਸਕਦੇ ਆ, ਕਿਵੇਂ ਕਹਿ, ਜੋ ਪੱਤਰਕਾਰਾਂ ਦੀ, ਉਹਦੇ ਬਾਰੇ ਥੋੜ੍ਹਾ ਜਿਹਾ ਸਾਨੂੰ ਚਾਨਣਾ ਪਾਓ।
ਸਾਰੇ ਦਰਸ਼ਕਾਂ ਨੂੰ, ਚੈਨਲ ਦੇ ਸਾਰੇ ਦਰਸ਼ਕਾਂ ਨੂੰ ਤੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇ ਤੁਹਾਡਾ ਬਹੁਤ ਬਹੁਤ ਧੰਨਵਾਦ, ਜੀ ਆਇਆਂ ਨੂੰ, ਤੁਸੀਂ ਸਾਡੇ ਕੋਲ ਪਹੁੰਚੇ ਹੋ। ਔਰ ਜਿਹੜੀ ਗੱਲ ਤੁਸੀਂ ਯੂਨੀਅਨ ਦੀ ਕਰਦੇ ਹੋ, ਇਹ ਯੂਨੀਅਨ ਸਾਡੀ ਕਾਫੀ ਪੁਰਾਣੀ ਹੈ।
ਕਿੰਨੇ ਕੁ ਸਾਲ ਜੀ?
ਉਹਨਾਂ ਦੇ ਤਕਰੀਬਨ 15-20 ਸਾਲ ਪੁਰਾਣੀ ਹੈ।
ਠੀਕ ਹੈ।
20 ਕੁ ਸਾਲ ਪੁਰਾਣੀ ਚੱਲ ਰਹੀ ਹੈ।
20 ਸਾਲ ਪੁਰਾਣੀ?
20 ਕੁ ਸਾਲ ਪੁਰਾਣੀ ਹੈ।
ਕਿਆ ਬਾਤ ਹੈ।
ਉਹਨਾਂ ਦੇ ਸੰਸਥਾਪਕ ਨੇ ਸ਼੍ਰੀ ਜੋਗਿੰਦਰ ਅੰਗੁਰਾਲਾ ਜੀ, ਜਿਹੜੇ ਇੱਕ ਸਾਡੇ ਮਾਝੇ ਨੂੰ ਮਾਣ ਹਾਸਲ ਹੈ, ਸੱਚ ਦੀ ਪਟਾਰੀ ਅਖਬਾਰ ਜਿਹੜੀ ਉਹ ਬਟਾਲੇ ਤੋਂ ਛਪਦੀ ਸੀ।
ਛਪਦੀ ਸੀ।
ਜੀ, ਉਹਦੇ ਇਹ ਸੰਸਥਾਪਕ ਨੇ ਤੇ ਅੱਜ ਵੀ ਉਹ ਚੱਲ ਰਹੀ ਹੈ। ਤੇ ਨਾਲ ਰਿਸ਼ਪਾਲ ਸਿੰਘ ਬਿੱਟੂ NRI today ਵਾਲੇ, ਉਹ ਜਿਹੜੇ ਨੇ ਉਹ ਚੇਅਰਮੈਨ ਨੇ, ਮੈਂ ਵਾਈਸ ਚੇਅਰਮੈਨ ਹਾਂ ਉਸ ਜਥੇਬੰਦੀ ਦਾ। ਸਾਡੀ ਜਿਹੜੀ ਹੈਗੀ ਜਰਨਲਿਸਟ ਐਸੋਸੀਏਸ਼ਨ ਰਜਿਸਟਰਡ ਪੰਜਾਬ, ਇਹ ਚੱਲ ਰਹੀ ਹੈ ਜੀ। ਤੇ ਸਾਡੀ ਜਿਹੜੀ ਕੋਸ਼ਿਸ਼ ਹੈ ਉਹ ਇਹ ਹੈ ਕਿ ਇੱਕ ਤੇ ਸਭ ਤੋਂ ਪਹਿਲਾਂ ਤਾਂ ਮੈਂ ਤੁਹਾਡੇ ਚੈਨਲ ਦਾ ਤੇ ਤੁਹਾਡਾ ਧੰਨਵਾਦ ਕਰਾਂ ਕਿ ਤੁਸੀਂ ਮੈਨੂੰ ਕਲਮ ਨਾਲ ਸਨਮਾਨਿਤ ਕੀਤਾ। ਕਲਮ ਅੱਖਰ ਸਿਰਜਦੀ ਹੈ ਤੇ ਅੱਖਰ ਸਮਾਜ ਨੂੰ, ਅਸੀਂ ਸਕੂਲ ਤੋਂ ਲੈ ਕੇ ਹੁਣ ਤੱਕ ਸਮਾਜ ਨੂੰ ਇਹਦੀ ਬੜੀ ਵੱਡੀ ਦੇਣ ਹੁੰਦੀ ਹੈ, ਇਹ ਸਮਾਜ ਨੂੰ ਸਿਰਜਦੀ ਹੈ। ਕਲਮਾਂ ਦਾ ਸਫ਼ਰ।
ਸਰ ਜੀ, ਮੈਨੂੰ ਇਹ ਦੱਸੋ ਕਿ ਆਪਾਂ ਇਹ ਜਿਹੜੀ ਯੂਨੀਅਨ 20 ਸਾਲ ਤੋਂ ਪੁਰਾਣੀ ਚੱਲ ਰਹੀ ਆ, ਜੀ। ਆਪਾਂ ਹੁਣ ਇਹ 'ਚ ਵਾਧਾ ਕਰ ਰਹੇ ਹਾਂ, ਕਿਵੇਂ ਕਿਵੇਂ ਦਾ ਕਰ ਰਹੇ ਹਾਂ ਔਰ ਇਹਦੇ ਕੀ ਮੋਟੋ ਆ?
ਜਿਹੜੇ ਵਾਧੇ ਦੀ ਗੱਲ ਹੈ, ਉਹ ਹੈ ਕਿ ਸਾਡੇ ਪੰਜਾਬ ਦੇ ਕੁਝ ਸ਼ਹਿਰਾਂ ਦੇ ਵਿੱਚ ਯੂਨਿਟ ਸਥਾਪਿਤ ਹੋ ਚੁੱਕੇ ਆ।
ਇੱਕ ਦੋ ਸ਼ਹਿਰਾਂ ਦੇ ਨਾਂ ਦੱਸ ਸਕਦੇ ਹੋ?
ਜਿਵੇਂ ਕੋਟਕਪੂਰਾ, ਇੱਧਰ ਬਠਿੰਡੇ ਸਾਈਡ ਤੇ, ਅੰਮ੍ਰਿਤਸਰ।
ਅੱਛਾ ਜੀ।
ਹਾਂਜੀ, ਇੱਥੇ ਸਾਰੇ ਯੂਨਿਟ ਸਾਡੇ ਹੋਰ ਵੀ ਕਾਫੀ ਸ਼ਹਿਰਾਂ 'ਚ ਹੈਗੇ ਆ। ਤੇ ਕੁਝ ਸ਼ਹਿਰ ਜਿਹੜੇ ਬਾਕੀ ਨੇ, ਉਹਨਾਂ 'ਚ ਅਸੀਂ ਸਥਾਪਿਤ ਕਰਨਾ ਚਾਹੁੰਦੇ ਹਾਂ।
ਠੀਕ ਹੈ ਜੀ।
ਉਹ ਇਸ ਲਈ
ਇਹ ਥੋੜ੍ਹਾ ਜਿਹਾ ਮੋਟੋ ਦੱਸਿਓ ਜੀ, ਕੀ ਆਪਣਾ ਨਿਸ਼ਾਨਾ ਕੀ ਹੈ?
ਮੋਟਿਵ ਉਸੇ ਗੱਲ ਤੇ ਆ ਰਿਹਾ ਮੈਂ। ਉਹਦਾ ਇਹ ਹੈ ਕਿ ਇੱਕ ਤੇ ਜਿਹੜੀ ਪੱਤਰਕਾਰੀ ਹੈ, ਇਹ ਬੜਾ ਜੋਖਮ ਭਰਿਆ ਕੰਮ ਹੈ।
ਜੀ।
ਸਾਡਾ ਵਾਹ ਪੈਂਦਾ ਸਮਗਲਰਾਂ ਨਾਲ ਵੀ, ਰੇਤ ਮਾਫੀਆ ਨਾਲ ਜਾਂ ਹੋਰ ਜਿੱਦਾਂ ਦੇ ਵੀ ਕ੍ਰਿਮੀਨਲਾਂ ਨਾਲ।
ਤੇ ਇੱਕ ਸਾਡਾ ਕੋਸ਼ਿਸ਼ ਇਹ ਹੈ ਕਿ ਸਾਡੀ ਇਹ ਯੂਨਿਟੀ ਜਿਹੜੀ ਹੈ, ਏਕਤਾ ਹੈ, ਪੂਰੇ ਪੰਜਾਬ 'ਚ ਹੋਵੇ। ਕਿਸੇ ਇੱਕ ਪੱਤਰਕਾਰ ਨੂੰ ਕੋਈ ਮੁਸ਼ਕਲ ਪੇਸ਼ ਆਉਂਦੀ ਹੈ ਤੇ ਉਹ ਸਾਰੇ ਅਸੀਂ ਇਕੱਠੇ ਹੋ ਕੇ ਉਹਦਾ ਡਟ ਕੇ ਮੁਕਾਬਲਾ ਕਰੀਏ ਤੇ ਪ੍ਰਸ਼ਾਸਨ ਕੋਲ ਸਹਿਯੋਗ ਵੀ ਲੈ ਸਕੀਏ। ਦੂਸਰੀ ਹੈ ਕਿ ਜਿਵੇਂ ਸਾਡੇ ਰੂਰਲ ਏਰੀਆ ਦੇ ਪੱਤਰਕਾਰ ਨੇ, ਉਹਨਾਂ ਦੇ ਯੈਲੋ ਕਾਰਡ ਨਹੀਂ ਬਣਦੇ।
ਜੀ।
ਉਸ ਪਹਿਲਾਂ ਬਣਦੇ ਸੀਗੇ, ਸਰਕਾਰ ਨੇ ਕੁਝ ਸਾਲਾਂ ਤੋਂ ਬੰਦ ਕੀਤੇ ਹੋਏ ਆ। ਸਾਡੀ ਲੜਾਈ ਸਰਕਾਰ ਨਾਲ ਵੀ ਚੱਲ ਰਹੀ ਹੈ ਕਿ ਸਭ ਤੋਂ ਵੱਧ ਜਿਹੜਾ ਕੰਮ ਆ।
ਇਸ ਸੰਬੰਧੀ ਸਰ ਤੁਸੀਂ ਮਾਣਯੋਗ ਸਰ, ਇਹ ਦੱਸਿਓ ਕਿ ਇਸ ਸੰਬੰਧੀ ਤੁਸੀਂ ਕੋਈ ਮੰਗ ਪੱਤਰ ਦੇ ਚੁੱਕੇ ਹੋ ਕਿ ਜਾਂ ਕਿਹਨੂੰ ਦਿੱਤਾ ਹੈ?
ਬਿਲਕੁਲ ਜੀ, ਬਿਲਕੁਲ। ਮੰਗ ਪੱਤਰ ਅਸੀਂ ਸੁਨੀਲ ਜਾਖੜ ਜੀ ਨੂੰ ਵੀ ਦਿੱਤਾ ਸੀ।
ਅੱਛਾ ਜੀ।
ਫਿਰ ਤ੍ਰਿਪਤ ਬਾਜਵਾ ਜੀ, ਉਹਨਾਂ ਤੱਕ ਪਹੁੰਚ ਕੀਤੀ। ਹੁਣ ਅਸੀਂ ਸਾਡੀ ਇੱਕ ਯੂਨੀਅਨ ਉੱਥੇ ਹੈਗੀ ਆ ਪਟਿਆਲੇ, ਅਸੀਂ ਚੇਤਨ ਸਿੰਘ ਜੌੜਾ ਮਾਜਰਾ ਜੀ, ਉਹਨਾਂ ਨੂੰ ਵੀ ਮੰਗ ਪੱਤਰ ਦੇ ਕੇ ਆਏ ਆ ਪੱਤਰਕਾਰਾਂ ਦੀਆਂ ਮੁਸ਼ਕਲਾਂ ਸੰਬੰਧੀ।
ਇਹ ਕਿੰਨਾ ਚਿਰ ਹੋ ਗਿਆ ਦਿੱਤੇ ਨੂੰ ਮੰਗ ਪੱਤਰ?
ਆਹ ਜਿਹੜਾ ਹੁਣ ਦੇ ਕੇ ਆਏ ਅਸੀਂ, ਮੇਰੇ ਖਿਆਲ 3 ਕੁ ਮਹੀਨੇ ਹੋਏ ਆ।
ਤੇ ਸਰ, ਇਹ ਤੋਂ ਕੋਈ ਅਸਰ ਦਿਖਿਆ?
ਦੇਖੋ, ਆਸ਼ਵਾਸਨ ਤੇ ਸਾਰੇ ਹੀ ਦਿੰਦੇ ਆ।
ਹਾਂਜੀ, ਮੈਂ ਅਸਰ ਦੀ ਗੱਲ ਕਰਦਾ ਜੀ, ਰਿਜ਼ਲਟ ਦੀ।
ਹਾਂ, ਤੇ ਅਸੀਂ ਜਦੋਂ ਕੱਲਾ ਕੱਲਾ ਜਾ ਕੇ ਕੰਮ ਕਰਦੇ ਆ, ਉਹਦਾ ਕੋਈ ਅਸਰ ਨਹੀਂ ਹੁੰਦਾ। ਇਸੇ ਕਰਕੇ ਅਸੀਂ ਚਾਹੁੰਦੇ ਕਿ ਪੂਰੇ ਪੰਜਾਬ ਦੇ ਵਿੱਚ ਜਿਹੜਾ ਨਾ ਸਾਡੇ ਯੂਨਿਟ ਸਥਾਪਿਤ ਹੋਣ ਔਰ ਪੂਰਾ ਪੰਜਾਬ ਜਦੋਂ ਜਾ ਕੇ ਉਹਨਾਂ ਕੋਲ ਆਪਣਾ ਦੱਸੇਗਾ ਮੁਸ਼ਕਲਾਂ ਵੀ ਆਹ ਸਾਡੀਆਂ ਮੁਸ਼ਕਲਾਂ ਨੇ, ਇਹਨਾਂ ਦਾ ਹੱਲ ਹੋਣਾ ਚਾਹੀਦਾ। ਇੱਕ ਸਰਕਾਰ ਨੇ ਇਹ ਕਰ ਦਿੱਤਾ ਕਿ ਜਿਹੜੀ ਪੈਨਸ਼ਨ ਸਕੀਮ ਹੈ, ਉਹ ਜਿਹੜਾ ਲਗਾਤਾਰ 20 ਸਾਲ ਪੱਤਰਕਾਰੀ ਕਰਦਾ, ਉਸ ਤੋਂ ਬਾਅਦ 'ਚ ਉਹਨੂੰ ਲਾਗੂ ਕਰਨੀ ਹੈ।
ਠੀਕ ਹੈ ਜੀ।
ਜਿਹੜਾ ਪੱਤਰਕਾਰ ਹੈ, ਉਹ ਪੱਤਰਕਾਰੀ ਕਰ ਰਿਹਾ, ਉਹ 20 ਸਾਲ ਤੋਂ ਬਾਅਦ ਇਹ ਜਿਹੜੀ ਟਰਮ ਹੈ, ਕੁਛ ਇਹੋ ਜਿਹੀਆਂ ਗੱਲਾਂ ਕੁਝ ਹੋਰ ਨੇ ਸਾਡੇ ਮਤਲਬ ਪੱਤਰਕਾਰਾਂ ਨਾਲ ਦਰਪੇਸ਼ ਮੁਸ਼ਕਲਾਂ ਜਿਹੜੀਆਂ, ਉਹਦੇ ਬਾਰੇ ਅਸੀਂ ਇਹ ਯੂਨਿਟ ਸਥਾਪਿਤ ਕਰ ਰਹੇ ਹਾਂ।
ਤੇ ਸਰ, ਤੁਸੀਂ ਬੜੇ ਸੀਨੀਅਰ ਪੱਤਰਕਾਰ ਜੇ, ਚਲੋ ਤੁਹਾਡਾ ਦਿਲੋਂ ਮਾਣ ਸਤਿਕਾਰ ਕਰਦੇ ਹਾਂ। ਤੇ ਅੱਜ ਦੀ ਪੱਤਰਕਾਰੀ ਤੇ ਜਿਹੜੀ ਤੁਹਾਡੇ ਸਮੇਂ ਦੀ ਜਿਹੜੀ ਪੱਤਰਕਾਰੀ ਸੀ, ਉਹ ਥੋੜ੍ਹਾ ਜਿਹਾ ਥੋੜ੍ਹਾ ਚਾਨਣਾ ਪਾਓਗੇ ਕਿ ਅੱਜ ਪੱਤਰਕਾਰੀ ਕਿੱਥੇ ਪਹੁੰਚ ਗਈ? ਉਦੋਂ ਤਾਂ ਪੱਤਰਕਾਰ ਨੂੰ ਰੱਬ ਮੰਨਦੇ ਸੀ।
ਇਹ ਥੋੜ੍ਹਾ ਜਿਹਾ ਫਰਕ ਜ਼ਰੂਰ ਆਇਆ, ਇਹ ਨਹੀਂ ਵੀ ਨਹੀਂ ਫਰਕ ਆਇਆ। ਕੁਛ ਚੰਦ ਪੱਤਰਕਾਰ ਜਿਹੜੇ ਨੇ ਨਾ, ਮੈਂ ਉਹਨਾਂ ਨੂੰ ਤਲਵੇ ਚੱਟ ਪੱਤਰਕਾਰ ਕਹਿ ਲਵਾਂ ਤਾਂ ਕੋਈ ਅਤਿਕਥਨੀ ਨਹੀਂ ਹੋਊਗੀ।
ਨਹੀਂ, ਪਰ ਹੈ ਤਾਂ ਗੱਲ ਕੌੜੀ ਹੈ ਜੀ, ਪਰ ਸੱਚ ਆ।
ਹਾਂ।
ਹਾਂਜੀ।
ਉਹਨੂੰ ਆਪਾਂ ਪੀਲੀ ਪੱਤਰਕਾਰੀ ਦਾ ਵੀ ਨਾਂ ਦੇ ਸਕਦੇ ਹਾਂ। ਮੇਰੇ ਨਾਲ ਸੀਨੀਅਰ ਸਰਪੰਚ ਸਾਹਿਬ ਬੈਠੇ ਨੇ ਲਾਗੇ ਲਾਗੇ ਪਿੰਡਾਂ ਦੇ, ਇਹਨਾਂ ਨੂੰ ਪਤਾ ਹੋਏਗਾ ਕਿ ਅਸੀਂ ਇੱਥੇ ਕਿਸੇ ਵੀ ਲੀਡਰ ਦੇ ਚਾਪਲੂਸੀ ਨਹੀਂ ਕਰਦੇ।
ਜੀ।
ਸਿਰਫ ਮੈਂ ਹੀ ਨਹੀਂ, ਸਾਡੀ ਪੂਰੀ ਯੂਨੀਅਨ ਦੇ ਵਿੱਚ ਇਹ ਸਾਡਾ ਮੋਟਿਵ ਆ ਵੀ ਕਿਸੇ ਦੇ ਤਲਵੇ ਚੱਟ ਕੇ ਪੱਤਰਕਾਰੀ ਨਹੀਂ ਕਰਨੀ। ਹਾਂ, ਜਿਹੜੀ ਗੱਲ ਤੁਹਾਨੂੰ ਠੀਕ ਲੱਗਦੀ ਹੈ, ਉਹਨੂੰ ਠੀਕ ਕਹੋ। ਜੇ ਕੋਈ ਚੰਗਾ ਕੰਮ ਕਰ ਰਿਹਾ, ਉਹਨੂੰ ਚੰਗਾ ਲਿਖੋ। ਜੇ ਉਹ ਸਮਾਜ ਨੂੰ ਗਲਤ ਦਿਸ਼ਾ ਦੇਣ ਦੀ ਕੋਸ਼ਿਸ਼ ਕਰਦਾ ਜਾਂ ਛੱਬੀਆਂ ਬਣਾਉਣ ਵਾਲਾ ਜਾਂ ਕੋਈ ਹੋਰ ਆ, ਫਿਰ ਉਹਨੂੰ ਉੱਦਾਂ ਦਾ ਖਿਤਾਬ ਦਿਓ, ਉਹਦੇ ਬਾਰੇ ਗਲਤ ਨਾ ਲੋਕਾਂ 'ਚ ਮੈਸੇਜ ਪਹੁੰਚਾਓ।
ਤੇ ਸਰ ਜੀ, ਕੋਈ ਇੱਕ ਦੋ ਆਪਣੇ ਜਿਹੜੇ ਜਦੋਂ ਆਪਾਂ ਯੂਨੀਅਨ ਬਣਦੀ ਆ, ਉਸ ਤੋਂ ਬਾਅਦ ਜਿਹੜੇ ਜਿਹੜੇ ਤੁਸੀਂ ਕੋਈ ਸੋਚਿਆ ਹੋਊਗਾ ਕਿ ਆਪਾਂ ਆਹ ਕੰਮ ਕਰਨਾ ਹੈ, ਆਹ ਵੀ ਕਰਨਾ ਹੈ, ਕਿਸ ਤਰ੍ਹਾਂ ਦੇ ਕੰਮ, ਕੁਛ ਲਿਸਟ ਬਣਾਈ ਹੋਊਗੀ, ਉਹਦੇ ਬਾਰੇ ਥੋੜ੍ਹੀ ਜਿਹੀ ਜਾਣਕਾਰੀ ਦਿਓ।
ਜਿਹੜੀ ਲਿਸਟ ਵਾਲੀ ਗੱਲ ਹੈ, ਉਹ ਵੇਖੋ, ਅਸੀਂ ਪੱਤਰਕਾਰੀ ਦੇ ਨਾਲ ਨਾਲ ਸਮਾਜ ਭਲਾਈ ਦੇ ਕੰਮ ਵੀ ਕਰ ਰਹੇ ਹਾਂ।
ਜੀ।
ਜਿਵੇਂ ਕਿ ਸਾਡਾ ਇੱਕ ਪੱਤਰਕਾਰ ਸਾਥੀ ਵਿਛੜ ਗਿਆ ਸੀ ਸਾਡੇ ਕੋਲ, ਉਹਦਾ ਯੈਲੋ ਕਾਰਡ ਨਹੀਂ ਸੀ ਬਣਿਆ, ਭਾਵੇਂ ਕਿ 5 ਲੱਖ ਰੁਪਇਆ ਪੰਜਾਬ ਸਰਕਾਰ ਵੱਲੋਂ ਡੈਥ ਹੋਣ ਤੇ ਮਿਲਦਾ ਹੈ।
ਜਿਹੜਾ ਬੀਮਾ ਹੁੰਦਾ ਹੈ।
ਜੀ, ਬੀਮਾ ਹੁੰਦਾ ਹੈ।
ਹਾਂਜੀ।
ਪਰ ਉਹਦਾ ਨਾਂ ਉਹ ਇਸੇ ਕਰਕੇ ਨਾ ਉਹ ਯੈਲੋ ਕਾਰਡ ਬਣਨ ਕਰਕੇ ਉਹਨੂੰ ਕੁਛ ਨਹੀਂ ਮਿਲਿਆ ਸੀ। ਫਿਰ ਅਸੀਂ ਆਪਣੀ ਯੂਨੀਅਨ ਦੇ ਜਿੰਨੇ ਮੈਂਬਰ ਸੀਗੇ, ਸਾਰਿਆਂ ਨੇ ਕੋਲੋਂ ਪੈਸੇ ਇਕੱਠੇ ਕੀਤੇ ਔਰ ਉਹਦੇ ਪਰਿਵਾਰ ਨੂੰ ਦੇ ਕੇ ਆਏ।
ਆਲ ਪੰਜਾਬ ਤੋਂ
ਇਹ ਮਾਲੀ ਸਹਾਇਤਾ ਹੋ ਗਈ।
ਆਰਥਿਕ ਮਦਦ ਕੀਤੀ। ਹਾਂਜੀ।
ਦੂਸਰਾ ਅਸੀਂ ਹੁਣ ਜਿਵੇਂ ਖੂਨਦਾਨ, ਸਾਡੇ ਹੁਣ ਵੀ ਯੂਨੀਅਨ ਦੇ ਮੈਂਬਰ ਨੇ 14 ਤਰੀਕ ਨੂੰ ਖੂਨਦਾਨ ਕੈਂਪ ਲਗਾ ਰਹੇ ਬਟਾਲੇ।
ਜੀ। ਠੀਕ ਹੈ ਜੀ।
ਸ਼੍ਰੀ ਲਵਲੀ ਜੀ ਤੇ ਇਸ਼ੂ ਰਾਂਚਲ ਜੀ ਜਾਂ ਹੋਰ ਵੀ ਸਾਰੇ ਜਿੰਨੇ ਕੁ ਮੈਂਬਰ ਸਾਡੇ ਯੂਨੀਅਨ ਦੇ ਹੈਗੇ ਆ। ਮਤਲਬ ਅਸੀਂ ਸਮਾਜ ਨੂੰ ਇੱਕ ਹੈ ਤੇ ਸੋਸ਼ਲ ਸਰਵਿਸ ਹੀ ਹੈ, ਪੱਤਰਕਾਰੀ ਵੀ ਇੱਕ ਸਮਾਜ ਸੇਵਾ ਹੈ, ਪਰ ਇਹਦੇ ਨਾਲ ਨਾਲ ਜਿਹੜੀਆਂ ਪੈਰਲਲ ਚੱਲਦੀਆਂ ਨੇ ਅਸੀਂ ਉਹਨਾਂ ਦਾ ਵੀ ਨਾਲ ਨਾਲ ਕਰਦੇ ਹਾਂ ਵੀ ਜੇ ਕਿਸੇ ਬੱਚੇ ਨੂੰ ਕੋਈ ਕਿਤਾਬਾਂ ਨਹੀਂ ਹੈਗੀਆਂ, ਸਾਡੀ ਕੋਸ਼ਿਸ਼ ਹੁੰਦੀ ਹੈ ਵੀ ਉਹਨੂੰ ਉਹ ਪੜ੍ਹਾਈ ਤੋਂ ਵਾਂਝਾ ਨਾ ਰਹਿ ਜਾਵੇ, ਉਹਨੂੰ ਕਿਤਾਬਾਂ ਲੈ ਕੇ ਦਿੱਤੀਆਂ ਜਾਣ ਜਾਂ ਹੋਰ ਇੱਦਾਂ ਦੇ ਜਿੰਨੇ ਵੀ ਸਮਾਜ ਭਲਾਈ ਦੇ ਕੰਮ ਅਸੀਂ ਕਰਨੇ ਚਾਹੁੰਦੇ ਹਾਂ ਔਰ ਉਹ ਚਾਹੁੰਦੇ ਹਾਂ ਕਿ ਪੂਰੇ ਪੰਜਾਬ ਦੇ ਵਿੱਚ ਹੀ ਇਸ ਤਰ੍ਹਾਂ ਹੋਣ।
ਠੀਕ ਹੈ।